ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਭਰਾਵੋ, ਕੀ ਹਾਲ ਚਾਲ ਆ ਮੇਰਾ ਭਰਾ? ਉਮੀਦ ਕਰਦੇ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਹਾਂਜੀ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਵੀਰੇ, ਹਰ ਵਾਰ ਦੀ ਤਰ੍ਹਾਂ ਕੋਈ ਨਵੀਂ ਚੀਜ਼ ਬਾਈ ਜੀ, ਪਿਓਰ ਬਲੱਡ ਲਾਈਨ ਦੇ ਵਿੱਚੋਂ ਨਵੇਂ ਜਾਨਵਰ ਬਾਈ ਹਰਾਂ ਤੋਂ ਗੇਮ ਚੱਕੀ ਸੀ, ਉਹਨਾਂ ਵਿੱਚੋਂ ਸੱਜਣੋ ਵੱਡਾ ਜੋੜਾ ਚੈੱਕ ਕਰ ਲਓ ਵੀਰੇ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਸੱਜਣੋ ਜੋੜੇ ਦੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਆਂਡੇ ਬੱਚੇ ਧਰਦਾ ਹੋਇਆ ਜੋੜਾ ਵੀਰੇ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਇਹਨਾਂ ਦੇ ਤੁਸੀਂ ਬੱਚੇ ਛੱਡ ਦਿਓ ਮੇਰਾ ਭਰਾ, ਜਾਣਗੇ ਨਹੀਂ, ਠੀਕ ਹੈ ਜੀ। ਇਸ ਗੱਲ ਦੀ ਆਪਣੀ ਗਾਰੰਟੀ ਆ ਮੇਰਾ ਭਰਾ, ਠੀਕ ਹੈ। ਬਾਈ ਹਰੇ ਖੁਦ ਵਧੀਆ ਚੰਗੀਆਂ ਬਾਜ਼ੀਆਂ ਛੱਡਦੇ ਨੇ, ਉਹਨਾਂ ਤੋਂ ਹੀ ਮੇਰਾ ਭਰਾ ਆਪਾਂ ਕਬੂਤਰ ਲੈ ਕੇ ਆਉਂਦੇ ਆ। ਬਾਕੀ ਜਿਹੜੇ ਬੰਦਿਆਂ ਦੇ ਊਂ ਦਾਣੇ ਪਾਉਣ ਨੂੰ ਜਾਂ ਸ਼ੌਂਕ ਨੂੰ ਕਬੂਤਰ ਰੱਖੇ ਹੁੰਦੇ ਨੇ ਨਾ, ਉਸ ਬੰਦੇ ਤੋਂ ਕਦੇ ਆਪਾਂ ਕਬੂਤਰ ਲਏ ਨਹੀਂ ਮੇਰਾ ਭਰਾ, ਠੀਕ ਹੈ ਜੀ। ਜਿਹੜੇ ਬੰਦੇ ਦਾ ਪਿੱਛੋਂ ਕੋਈ ਸਟੈਂਡ ਹੁੰਦਾ ਆ, ਉਸੇ ਦੇ ਘਰ ਮੇਰਾ ਭਰਾ ਜਾਨਵਰ ਆਪਾਂ ਲੈ ਕੇ ਆਈਦੇ ਨੇ, ਤਾਂ ਜੋ ਆਪਾਂ ਕਿਸੇ ਭਰਾ ਨੂੰ ਜਾਨਵਰ ਦਈਏ ਉਹਦੇ ਵਿੱਚ ਬਲੇਮ ਵਾਲਾ ਕੰਮ ਨਾ ਹੋ ਸਕੇ। ਚੈੱਕ ਕਰ ਲਓ ਮੇਰਾ ਭਰਾ ਕੁਆਲਿਟੀ ਬਾਈ ਜੀ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਜੋੜਾ ਐਸਾ ਬਾਈ ਜੀ, ਨਿੱਕੇ ਨਿੱਕੇ ਬੱਚੇ ਦਿਨ ਹੀ ਠੋਕਣਗੇ ਇਹਨਾਂ ਦੇ। ਚੈੱਕ ਕਰ ਲਓ, ਇਹੋ ਜਿਹੀ ਨਾਯਾਬ ਚੀਜ਼ ਆ ਮੇਰਾ ਭਰਾ। ਇਹੋ ਜਿਹੇ ਦਿਨਾਂ ਦੇ ਵਿੱਚ ਤਾਂ ਨਾ, ਜਿਵੇਂ ਨਵੀਂ ਵਾਲੇ, ਇਹੋ ਜਿਹੇ ਦਿਨਾਂ 'ਚ ਤਾਂ ਬਹਿਣੇ ਨਹੀਂ ਮੇਰਾ ਵੀਰ, ਠੀਕ ਹੈ। ਏਡੀ ਪਿਓਰਟੀ ਦੇ ਵਿੱਚ ਮੇਰਾ ਆਹ ਯਾਨੀ ਕਿ ਮੇਰਾ ਭਰਾ ਇਹ ਬਲੱਡ ਆ, ਠੀਕ ਹੈ। ਉਹ ਕੁੰਡੀ ਲਾ ਦੇ ਦਰਵਾਜ਼ੇ ਦੀ, ਮਾਫੀ ਚਾਹੁੰਦਾ, ਵਿੱਚੋਂ ਨਾ ਯਾਰ ਕਬੂਤਰ ਆਪਣਾ ਇੱਕ ਨਿਕਲ ਗਿਆ ਸੀਗਾ ਤੇ ਬਾਹਰ ਖੁੱਲ੍ਹਾ ਰਹਿ ਗਿਆ, ਅੰਦਰ ਨਿਕਲ ਗਿਆ ਯਾਰ ਕਬੂਤਰ ਉਹ। ਬਟ ਕੋਈ ਗੱਲ ਨਹੀਂ ਮੇਰਾ ਭਰਾ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਸੱਜਣੋ, ਠੀਕ ਹੈ ਜੀ। ਵੱਡਾ ਕਬੂਤਰ ਸੀ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਬਾਕੀ ਵੇਹਨੇ ਆ ਜੀ, ਗਿੜੀ ਤਾਂ ਆਉਂਦਾ ਆ, ਬਾਕੀ ਵੇਖੋ ਆਉਂਦਾ ਕਿ ਨਹੀਂ, ਠੀਕ ਹੈ। ਛਤਰੀਆਂ ਦੇ ਕਬੂਤਰ ਕਵਾਤਰ ਬਹਾਤੇ ਨੇ ਫਿਲਹਾਲ ਦੀ ਘੜੀ ਦਾ ਸੱਜਣੋ। ਵੱਡਾ ਕਬੂਤਰ ਸੀਗਾ ਜੋੜਿਆਂ ਵਾਲਾ ਉਹ, ਮੇਰੇ ਹਿਸਾਬ ਨਾਲ ਤਾਂ ਨਹੀਂ ਆਉਂਦਾ ਜੀ, ਕਿਉਂਕਿ ਘਰ ਬਾਰ ਉਹਨੇ ਵੇਖਿਆ ਨਹੀਂ ਵਿਚਾਰੇ ਨੇ। ਚਲੋ ਜਿਹਦੇ ਕੋਲੇ ਵੀ ਜਾਊਗਾ ਹਨਾ, ਪਰਮਾਤਮਾ ਉਹਦੇ ਕੋਲੇ ਵਾਧਾ ਦੇਵੇ। ਤੇ ਚੈੱਕ ਕਰ ਲਓ ਮੇਰਾ ਭਰਾ ਆਪਣੇ ਜੋੜੇ ਦੀ ਕੁਆਲਿਟੀ ਤੇ ਮੇਰਾ ਵੀਰ ਦੱਸਿਓ ਜਰੂਰ ਜੀ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਵੀਰੇ ਅੱਜ ਵਾਲਾ ਜੋੜਾ। ਵੀਰੇ ਜਿੱਥੇ ਮਰਜ਼ੀ ਛੱਡ ਦਿਓ ਯਾਰ, ਕਬੂਤਰ ਇਹ ਜਾਂਦੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਆ। ਜਿਹੜੇ ਵੀਰ ਕਹਿੰਦੇ ਨੇ ਵੀਰੇ ਸਾਡੇ ਕੋਲ ਗੇਮ ਪਾਣੀ ਹੈਗਾ, ਬਸ ਸਾਨੂੰ ਜਾਨਵਰ ਉਹੋ ਜਿਹੇ ਦੇ ਦਿਓ ਕਿ ਕਬੂਤਰ ਉਹ ਪਿੰਡ ਨਾ ਛੱਡਣ। ਆਹ ਚੈੱਕ ਕਰ ਲਓ ਮੇਰਾ ਵੀਰ, ਦੁਬਾਰਾ ਚੋਬਰ ਆਪਣਾ ਲੱਗ ਗਿਆ ਗੁੜਕਣ ਤੁਹਾਡੇ ਸਾਹਮਣੇ ਮੇਰਾ ਭਰਾ। ਬਿਲਕੁਲ ਤੰਦਰੁਸਤ ਕਬੂਤਰ ਔਰ ਬਾਈ ਜੀ ਬਿਲਕੁਲ ਘੱਟ ਰੇਟ, ਕਹਿਣ ਦਾ ਭਾਵ ਸੱਜਣੋ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਣੇ ਕੋਲ ਜਾਨਵਰ ਹੁੰਦੇ ਨੇ, ਠੀਕ ਹੈ ਜੀ। ਤੇ ਜਾਨਵਰ ਦੀ ਸੱਜਣੋ ਕੁਆਲਿਟੀ ਐਸੀ ਹੁੰਦੀ ਆ, ਠੀਕ ਹੈ, ਜਿਹੜੇ ਭਰਾ ਆਪਾਂ ਨੂੰ ਪਿਆਰ ਕਰਦੇ ਆ ਉਹਨਾਂ ਨੂੰ, ਠੀਕ ਹੈ ਜੀ, ਜਾਨਵਰ ਵੇਖ ਕੇ ਮੇਰਾ ਭਰਾ ਖੁਸ਼ੀ ਹੁੰਦੀ ਆ। ਤੇ ਬਾਕੀ ਜਿਹੜੇ ਜੈਲਸ ਫੀਲ ਕਰਦੇ ਆ ਫਿਰ ਉਹਨਾਂ ਦੀ ਤਾਂ ਤੁਹਾਨੂੰ ਪਤਾ ਹੀ ਆ, ਤੁਹਾਨੂੰ ਚੀਕਾਂ ਹੀ ਨਿਕਲਦੀਆਂ ਨੇ, ਠੀਕ ਹੈ ਨਾ। ਚੈੱਕ ਕਰ ਲਓ ਮੇਰਾ ਭਰਾ ਜੋੜਾ ਤੁਸੀਂ, ਤੇ ਕਿੱਦਾਂ ਲੱਗਿਆ ਮੇਰਾ ਭਰਾ ਤੁਸੀਂ ਥੱਲੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਣਾ ਆ, ਠੀਕ ਹੈ। ਤੇ ਮੇਰਾ ਭਰਾ ਬਾਕੀ ਕਮੈਂਟਾਂ ਤੋਂ ਮੇਰਾ ਵੀਰ ਜ਼ਾਹਰ ਹੋ ਜਾਂਦਾ ਕਿਹੜੇ ਬੰਦੇ ਅੰਦਰ ਕੀ ਹੈਗਾ ਆ, ਠੀਕ ਹੈ ਜੀ। ਸੋ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਬਾਕੀ ਕਬੂਤਰ ਗੁੜਕਦਾ ਵੇਖੋ ਤੁਸੀਂ ਕਿਵੇਂ ਐ ਲਾਉਂਦਾ, ਪੂਰੇ ਜੰਪ ਦੇਖੋ ਜੀ, ਪੂਰੇ ਪਾਉਂਦਾ ਖੜਕਾ ਕਬੂਤਰ ਆਪਣਾ। ਹਾਂਜੀ ਬਾਈ ਜੀ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ, ਖੜ ਜਾ ਪੁੱਤ ਖੜ ਜਾ। ਆ ਲਓ ਜੀ, ਆ ਚੈੱਕ ਕਰ ਲਓ ਮੇਰਾ ਵੀਰ, ਦੇਖੋ ਜੀ ਜਾਲ ਦੇ ਵਿੱਚ ਛੱਡਿਆ ਸੀ ਪਤੰਦਰ, ਖੌਰੂ ਹੀ ਪਾਈ ਜਾਂਦਾ ਸੀਗਾ ਤੇ ਹੁਣ ਚੈੱਕ ਕਰ ਲਓ ਜੀ, ਹੱਥ 'ਚ ਆ ਕੇ ਦੇਖੋ ਕਿਵੇਂ ਕਰਦਾ ਚੀੜਪਣ। ਕੱਦ ਕਾਠ ਸੱਜਣੋ ਚੈੱਕ ਕਰ ਲਓ, ਪੂਰਾ ਉੱਚਾ ਲੰਮਾ ਜਾਨਵਰ, ਠੀਕ ਹੈ ਜੀ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ। ਬਾਕੀ ਤੁਹਾਨੂੰ ਆਪਾਂ ਬਾਈ ਹਰਾਂ ਦੇ ਲੋਫਟ ਦਾ ਸ਼ੌਂਕ ਕਰਾਈ ਦਿੱਤਾ ਸੀਗਾ। ਆ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦਾ ਵੀਰੇ ਆਪਣਾ ਇਹ ਵੱਡਾ ਕਬੂਤਰ ਆ। ਤੇ ਆਹ ਸੱਜਣੋ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਜੋੜਨੇ ਮੇਰਾ ਭਰਾ ਆਪਣੇ ਇਸ ਕਬੂਤਰ ਦੇ, ਠੀਕ ਹੈ ਜੀ। ਬਾਕੀ ਇਸ ਬੰਨੇ ਮੇਰਾ ਵੀਰ ਬਾਡੀ ਸਟਰਕਚਰ ਜਾਨਵਰ ਆਪਣੇ ਦਾ ਚੈੱਕ ਕਰ ਲਓ। ਜਿਹੜਾ ਦਾ ਬੰਦਾ ਸੱਜਣੋ ਸ਼ਿਕਾਰੀ ਹੋਏਗਾ, ਕਬੂਤਰ ਦੀ ਅੱਖ ਵੇਖ ਕੇ ਹੀ ਉਹਨੇ ਦੱਸ ਦੇਣਾ ਕਿ ਹਾਂ ਯਾਰ ਕਬੂਤਰ ਦੇ ਵਿੱਚ ਬਾਕੀ ਕੋਈ ਗੱਲਬਾਤ ਆ। ਦੇਖੋ ਕਬੂਤਰ ਆਪਾਂ ਕਿੱਥੋਂ ਡੱਕਿਆ ਆ ਤੇ ਮੇਰਾ ਭਰਾ ਕੰਨੀਆਂ ਦੇਖੋ ਸੱਜਣੋ, ਜਮਾਂ ਪੂਛ ਦੇ ਨਾਲ ਜਾ ਕੇ ਖਹਿੰਦੀਆਂ ਨੇ। ਤੇ ਮੇਰਾ ਵੀਰ ਆਹ ਆਪਣੇ ਦੂਜੇ ਸਾਈਡ ਦੀ ਅੱਖ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਚਿੱਟੀਆਂ ਅੱਖਾਂ, ਗੁਲਾਬੀ ਜੀ ਨੋਕ ਆ ਮੇਰਾ ਭਰਾ, ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰਿਆਂ ਦਾ ਕਬੂਤਰ ਆ ਜੀ, ਠੀਕ ਹੈ। ਤੇ ਥੋੜਾ ਕੈਂਚੀ ਲੱਗਿਆ ਪਿਆ ਜਾਨਵਰ ਮੇਰਾ ਭਰਾ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ, ਤਾਂ ਕਰਕੇ ਤੁਹਾਨੂੰ ਮੈਂ ਇਹਦੇ ਫਰ ਨਹੀਂ ਵਿਖਾਈ। ਤੇ ਆਹ ਸੀਗਾ ਮੇਰਾ ਭਰਾ ਆਪਣਾ ਮੁਕੰਮਲ ਕਬੂਤਰ, ਠੀਕ ਹੈ ਜੀ, ਪੂਰਾ ਸੱਜਣੋ ਚੋਟੀ ਵਾਲਾ ਕਬੂਤਰ। ਬੱਚੇ ਡਾਓਗੇ ਬਾਕੀ ਕਹੋਗੇ ਹਾਂ ਯਾਰ ਕੋਈ ਕਬੂਤਰ ਆਇਆ ਸੀਗਾ। ਬਾਕੀ ਵੀ ਮੇਰਾ ਭਰਾ ਸਾਂਭ ਚਾਹੀਦੀ ਵੀਰੇ, ਐ ਨਹੀਂ ਮੈਂ ਗਾਰੰਟੀ ਦੇ ਤੇ ਤੁਸੀਂ ਸਾਂਭ ਨਾ ਕਰੋ, ਸਾਂਭ ਕਰੋਗੇ ਰਿਜ਼ਲਟ ਤੁਹਾਨੂੰ ਆਪੇ ਮਿਲ ਜਾਣਾ, ਠੀਕ ਹੈ। ਬਟ ਕਈ ਭਰਾ ਦੱਸ ਵੀ ਦਿੰਦੇ ਆ ਕਿ ਹਾਂ ਵੀਰੇ ਤੁਹਾਡੇ ਜਾਨਵਰ ਬਹੁਤ ਵਧੀਆ ਉੱਡੇ, ਤੇ ਕਈ ਮੰਨ ਕੇ ਚੱਲੋ ਏਰੀਆ ਦੇ ਵਿੱਚ ਫਿਰ ਕਹਿੰਦੇ ਨਹੀਂ ਵੀਰੇ ਇਹ ਤਾਂ ਸਾਡੇ ਘਰ ਦੀ ਨਸਲ ਆ, ਠੀਕ ਆ। ਫਿਰ ਨਹੀਂ ਉਹਨਾਂ ਨੇ ਦੱਸਣਾ ਕਿਹਾ ਕਬੂਤਰ ਬਾਈ ਹਰਿਆਂ ਤੋਂ ਆਇਆ ਸੀਗਾ, ਠੀਕ ਹੈ। ਫਿਰ ਜਿਹੜੇ ਉਹਨਾਂ ਦੇ ਨਾਲ ਦੇ ਬੰਦੇ ਹੁੰਦੇ ਨਾ, ਉਹਨਾਂ ਦੇ ਮੁਹੱਲੇ ਦੇ ਨਾਲ ਦੇ ਬੰਦੇ ਜਿਹੜੇ ਸਾਨੂੰ ਜਾਣਦੇ ਹੁੰਦੇ ਨੇ, ਉਹ ਆ ਕੇ ਕਹਿੰਦੇ ਨੇ ਕਿ ਵੀਰੇ ਜਿਹੜੇ ਤੁਸੀਂ ਜਾਨਵਰ ਦਿੱਤੇ ਸੀ ਬਹੁਤ ਉੱਡੇ ਉਹਦੇ ਕੋਲੇ। ਤੇ ਅਗਲਾ ਬੰਦਾ ਕਹਿੰਦਾ ਨਹੀਂ ਭਾਜੀ ਭੱਜ ਗਿਆ, ਮਰ ਗਿਆ, ਉੱਡੇ ਨਹੀਂ, ਠੀਕ ਹੈ। ਬਾਕੀ ਚਲੋ ਯਾਰ ਹਰ ਬੰਦੇ ਦਾ ਹੈ ਨਾ ਆਪਦੀ ਸੋਚ ਆ, ਉਸ ਮੁਤਾਬਕ ਅਗਲਾ ਗੱਲ ਕਰਦਾ ਆ। ਤੇ ਆਓ ਸੱਜਣੋ ਹੁਣ ਮੈਂ ਤੁਹਾਨੂੰ ਵਿਖਾਉਣਾ ਕਬੂਤਰੀ, ਠੀਕ ਹੈ ਜੀ। ਤਾਂ ਹਾਂਜੀ ਵੀ ਦਰਸ਼ਕ ਵੀਰੋ, ਆਹ ਵੀਰੇ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ। ਆਪਣੀ ਇਸ ਮਾਦੀ ਦੀ ਕੁਆਲਿਟੀ ਮੇਰਾ ਭਰਾ ਜਿਹੜੀ ਕਿ ਉਸ ਕਬੂਤਰ ਦੇ ਨਾਲ ਲੱਗੀ ਹੋਈ ਬਾਈ ਜੀ, ਬਿਲਕੁਲ ਜਿਹਨੂੰ ਕਹਿੰਦੇ ਆ ਤਾਬੰਦ ਜੋੜਾ, ਉਹ ਚੀਜ਼ ਆ ਮੇਰਾ ਵੀਰ। ਚੈੱਕ ਕਰ ਲਓ ਤੁਸੀਂ ਆਪਣੀ ਮਾਦੀ ਦਾ ਵਜੂਦ, ਹੈਕ ਚੈੱਕ ਕਰ ਲਓ, ਅੱਗੋਂ ਚੌੜੀ ਤੇ ਬਾਈ ਜੀ ਪਿੱਛੋਂ ਜਮਾ ਐਨ ਬੰਦ। ਬਾਡੀ ਸਟਰਕਚਰ ਚੈੱਕ ਕਰ ਲਓ, ਦੇਖੋ ਮੇਰਾ ਭਰਾ ਕਿੱਡਾ ਆਲਾ ਬਾਡੀ ਸਟਰਕਚਰ ਰੱਖਦੀ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਸੱਜਣੋ। ਸ਼ਾਮ ਦੇ ਟਾਈਮ ਵੀਡੀਓ ਸ਼ੂਟ ਕਰ ਰਿਹਾ, ਕਿਤੇ ਗਿਆ ਪਿਆ ਸੀਗਾ ਮੈਂ, ਤੇ ਉਹਦੇ ਬਾਵਜੂਦ ਤੁਸੀਂ ਅੱਖ ਦਾ ਨੂਰ, ਅੱਖ ਦੇ ਡੋਰੇ ਮੇਰਾ ਭਰਾ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਵਿਦਆਊਟ ਫਿਲਟਰ ਮੇਰਾ ਭਰਾ ਵੀਡੀਓ ਲਾਈ ਦੀ ਹੈ ਤਾਂ ਜੋ ਭਰਾਵਾਂ ਨੂੰ ਚੰਗੀ ਤਰ੍ਹਾਂ ਸਮਝ ਆ ਸਕੇ, ਇਹ ਨਹੀਂ ਹਾਂ ਵੀ ਵੀਡੀਓ 'ਚ ਕੁਛ ਹੋਰ ਤੇ ਜਦੋਂ ਡੱਬੇ 'ਚ ਪਾ ਕੇ ਭੇਜ ਤੇ ਉਦੋਂ ਕੁਛ ਹੋਰ। ਇਹ ਕੰਮ ਆਪਣਾ ਨਹੀਂ ਮੇਰਾ ਭਰਾ, ਅੱਜ ਤਾਈਂ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਹਾਂ ਵੀ ਬਾਈ ਨੇ ਜਾਨਵਰ ਕਿਹੜੇ ਵਿਖਾਏ ਤੇ ਭੇਜੇ ਕਿਹੜੇ, ਠੀਕ ਹੈ ਜੀ। ਤੇ ਆਹ ਸੱਜਣੋ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਜਮਾਂ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦੀ ਮੇਰਾ ਭਰਾ ਆਪਣੀ ਇਹ ਮਾਦੀ ਹੈ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਮੈਂ ਪੱਲਾ ਵਿਖਾਉਣਾ ਜੀ ਕਬੂਤਰੀ ਆਪਣੀ ਦਾ। ਆ ਲਓ ਜੀ, ਆ ਮੇਰਾ ਭਰਾ ਮੁਕੰਮਲ ਪੱਲਾ ਚੈੱਕ ਕਰੋ। ਦੇਖੋ ਜੀ, ਲਾਸਟ ਵਾਲੀ ਕੰਨੀ ਚੜ੍ਹਦੀ ਆਉਂਦੀ, ਉਹਦੇ ਬਾਵਜੂਦ ਮੇਰਾ ਭਰਾ ਕਿੱਡੇ ਚੌੜੇ ਲੈਂਥੀ ਪੱਲੇ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਬਾਕੀ ਸੱਜਣੋ ਗਰਮੀ ਜ਼ਿਆਦਾ ਆ, ਜਾਨਵਰ ਆਪਣੇ ਦਾ ਖਾਸ ਤੌਰ ਤੇ ਧਿਆਨ ਰੱਖੋ। ਪਾਣੀ ਦੇ ਵਿੱਚ ਮੇਰਾ ਭਰਾ ਓ ਆਰ ਐਸ ਜਾਂ ਗਲੂਕੋਜ਼ ਲਾਜ਼ਮੀ ਪਾ ਕੇ ਜਾਇਆ ਕਰੋ ਤੇ ਮੇਰਾ ਭਰਾ ਕੋਰੇ ਕੁੱਜਿਆਂ ਦੇ ਵਿੱਚ ਪਾਣੀ ਪਾਇਆ ਕਰੋ ਪਲਾਸਟਿਕ ਦੇ ਨਾਲੋਂ, ਠੀਕ ਆ। ਬਾਕੀ ਜੇ ਖੁੱਡੇ ਤੁਹਾਡੇ ਛਾਵੇਂ ਆ ਫਿਰ ਤਾਂ ਚਲੋ ਪਲਾਸਟਿਕ ਦਾ ਵੀ ਲਾ ਸਕਦੇ ਹੋ, ਪਰ ਮਿੱਟੀ ਦਾ ਮੇਰਾ ਭਰਾ ਜ਼ਿਆਦਾ ਬੈਸਟ ਆ। ਸੱਜਣੋ ਬਿਲਕੁਲ ਬੰਦ ਜੋੜ ਆ ਮਾਦੀ ਦੇ ਪੈਰਾਂ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਜਮਾ ਲਾਲ ਸੁਰਖ ਪੈਰਾਂ ਦੀ ਮੇਰਾ ਵੀਰ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਚੈੱਕ ਕਰ ਲਓ ਸੱਜਣੋ, ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਆ, ਬੇਫਿਕਰ ਹੋ ਕੇ ਮੇਰਾ ਭਰਾ ਖੁੱਡਿਆਂ ਅੰਦਰ ਛੱਡ ਸਕਦੇ ਹੋ, ਠੀਕ ਹੈ। ਇਸ ਚੀਜ਼ ਦੀ ਗਾਰੰਟੀ ਹੈ ਆਪਣੀ ਮੇਰਾ ਭਰਾ। ਤੇ ਆਹ ਸੀਗੀ ਮੇਰਾ ਵੀਰ ਆਪਣੀ ਮੁਕੰਮਲ ਮਾਦੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਫਲੇ ਦੇ ਵਿੱਚ ਤੁਹਾਨੂੰ ਤੁਰਦਾ ਫਿਰਦਾ ਵਿਖਾਉਣਾ ਤੇ ਵੇਖਦੇ ਆ ਮੇਰਾ ਭਰਾ ਦੁਬਾਰਾ ਕਬੂਤਰ ਗੁੜਕਦਾ ਕਿ ਨਹੀਂ। ਪਹਿਲਾਂ ਦਾ ਪਤੰਦਰ ਬਹੁਤ ਗੁੜਕਦਾ ਸੀ, ਤੇ ਚਲੋ ਦਿਖਾਉਂਦੇ ਹੁਣ ਆਪਾਂ ਤੁਹਾਨੂੰ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਤੁਸੀਂ ਜੋੜੇ ਆਪਣੇ ਦੀ ਮੇਰਾ ਵੀਰ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਬਾਕੀ ਵੀਰੇ ਆਲ ਪੰਜਾਬ, ਪੰਜਾਬ ਦੇ ਕਿਸੇ ਸ਼ਹਿਰ, ਕਸਬੇ, ਜ਼ਿਲ੍ਹੇ ਜਾਂ ਪਿੰਡ ਅੰਦਰ ਤੁਸੀਂ ਸੱਜਣੋ ਡਿਲੀਵਰੀ ਕਰਵਾ ਸਕਦੇ ਹੋ। ਬੱਸ ਦਾ ਕਿਰਾਇਆ ਐਕਸਟਰਾ ਆ, ਪੇਮੈਂਟ ਤੁਹਾਨੂੰ ਸੱਜਣੋ ਪਹਿਲਾਂ ਦੇਣੀ ਪੈਣੀ ਆ। ਟਾਈਮ ਪਾਸ ਵਾਲੇ ਬੰਦੇ ਦੂਰ ਰਹਿਣ, ਜਿਹੜੇ ਕਹਿੰਦੇ ਵੀਰੇ ਜਿੰਨੀ ਗੇਮ ਲਿਆਂਦੀ ਸਾਨੂੰ ਸਾਰਿਆਂ ਦੀ ਵੀਡੀਓ ਪਾ ਦਿਓ। ਵੀਰੇ ਮੈਂ ਸਾਰੇ ਜਾਨਵਰਾਂ ਦੀ ਵੀਡੀਓ ਨਹੀਂ ਪਾਉਣੀ, ਠੀਕ ਹੈ, ਪਹਿਲਾਂ ਕਹਿ ਦਿੰਦਾ ਆ, ਕਿਉਂਕਿ ਸੱਜਣੋ ਉਹਦੇ ਵਿੱਚ ਨਾ ਸਾਡੀ ਭਕਾਈ ਬਹੁਤ ਹੁੰਦੀ। ਸਾਡੇ ਵਰਗਾ ਖੱਲੇ ਖੱਲੇ ਜਾਨਵਰ ਦਾ ਸ਼ੌਂਕ ਕਰਾਉਂਦਾ, ਮੁੜ ਕੇ ਵੀਰੇ ਆਹ ਨਹੀਂ ਆਹ ਨਹੀਂ ਆਹ ਦੇ ਦਿਓ ਆਹ ਦੇ ਦਿਓ, ਜਦੋਂ ਪੈਸੇ ਮੰਗੇ ਤੇ ਫਿਰ ਉਹੀ ਚਾਰ ਪੰਜ ਸੌ ਸੱਤ ਸੌ, ਠੀਕ ਹੈ ਜੀ, ਸਾਨੂੰ ਕਹਿੰਦੇ ਵੀਰੇ ਇਸ ਹਿਸਾਬ ਨਾਲ ਲੈ ਲਓ। ਨਹੀਂ ਵੀਰੇ, ਉਹ ਬੰਦੇ ਸਾਡੇ ਤੋਂ ਦੂਰ ਰਹਿਣ, ਠੀਕ ਹੈ। ਤੇ ਬਾਕੀ ਸੱਜਣੋ ਕੁਆਲਿਟੀ ਚੈੱਕ ਕਰ ਲਓ, ਤੁਹਾਡੇ ਸਾਹਮਣੇ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਬੱਚਿਆਂ ਦੇ ਉੱਡਣ ਦੀ, ਠੀਕ ਹੈ। ਤੇ ਆਂਡੇ ਬੱਚਿਆਂ ਦੀ, ਆਂਡੇ ਧਰਦੀ ਹੋਈ ਮਾਦੀ ਆ, ਵੈਕਸੀਨੇਟ ਹੋਏ ਵੇ ਕਬੂਤਰ ਨੇ ਮੇਰਾ ਭਰਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੱਜਣੋ, ਆਪਣਾ ਦੂਜਾ ਟੀਕਾ ਲਿਆ ਕੇ ਰੱਖਿਆ ਵਾ, ਵੀਜ਼ਾ ਫਿਫਟੀ ਉਹਦਾ ਨਾਮ ਆ, ਠੀਕ ਹੈ। ਆਮ ਕਬੂਤਰਬਾਜ਼ ਭਰਾ ਨੂੰ ਦੁੱਧ ਵਾਲੇ ਟੀਕੇ ਦੇ ਨਾਲ ਜਾਣਦੇ ਨੇ, ਠੀਕ ਹੈ ਜੀ। ਜ਼ੀਰੋ ਪੁਆਇੰਟ ਪੰਜ ਐਮ ਐਲ ਮੇਰਾ ਭਰਾ ਗੰਨ ਦੇ ਨਾਲ ਪਰ ਕਬੂਤਰ ਦੇ ਉਹ ਲੱਗਦਾ ਆ। ਜਿਵੇਂ ਸੱਜਣੋ ਸਾਡਾ ਸੇਲ ਪਰਚੇਜ਼ ਦਾ ਕੰਮ ਆ ਜੀ, ਅਸੀਂ ਹਰ ਕਬੂਤਰ ਦੇ ਮੇਰਾ ਭਰਾ ਉਹ ਟੀਕਾ ਲਾਈਦਾ ਆ। ਵੱਧ ਤੋਂ ਵੱਧ ਸੱਜਣੋ ਮਸਾਂ ਚੌਦਾਂ ਜਾਂ ਪੰਦਰਾਂ ਕੁ ਸੌ ਰੁਪਏ ਦਾ ਹੁੰਦਾ ਸਾਰਾ ਟੀਕਾ ਉਹ, ਠੀਕ ਹੈ ਜੀ। ਤੇ ਉਹਦੇ ਨਾਲ ਬਾਈ ਜੀ ਜੇ ਮੰਨ ਕੇ ਚੱਲੋ ਹਜ਼ਾਰ ਕਬੂਤਰਾਂ ਦੀ ਜਾਨ ਬਚਦੀ ਆ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ ਮੇਰਾ ਵੀਰ, ਠੀਕ ਹੈ ਜੀ। ਨਾਲੇ ਤਾਂ ਵੀਰੇ ਸਾਡੇ ਜਾਨਵਰ ਦੀ ਸੇਫਟੀ ਆ, ਨਾਲੇ ਜਿਹੜੇ ਭਰਾ ਦੇ ਘਰ ਜਾਨਵਰ ਜਾਂਦੇ ਨੇ ਉਸ ਭਰਾ ਦੀ ਸੇਫਟੀ ਹੈ ਜੀ, ਠੀਕ ਹੈ। ਤੇ ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ ਤੇ ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਬਾਕੀ ਯਾਰ ਮੇਰੇ ਲਈ ਨਹੀਂ ਤਾਂ ਮੇਰਾ ਭਰਾ ਆਪਣੇ ਇਸ ਕਬੂਤਰ ਦੇ ਲਈ ਤੁਸੀਂ ਲਾਜ਼ਮੀ ਕਮੈਂਟ ਕਰ ਦਿਓ। ਦੇਖੋ ਜੀ, ਜਦੋਂ ਦੀ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਵੀ, ਉਦੋਂ ਬਾਅਦ ਇਹਨਾਂ ਦੇ ਪਰ ਪਲਾਂ ਦਾ, ਅੱਖਾਂ ਦਾ, ਪੰਜਾਂ ਦਾ ਸ਼ੌਂਕ ਕਰਾਤਾ, ਉਹਦੇ ਬਾਅਦ ਜਾਨਵਰ ਆਪਣਾ ਦੇਖੋ ਜੀ ਕਿੰਨਾ ਖੁਸ਼ ਦਿਲ ਹੋ ਕੇ ਗੁੜਕੀ ਜਾਂਦਾ, ਠੀਕ ਹੈ ਜੀ। ਸੋ ਮੇਰਾ ਵੀਰ ਜੋੜੇ ਵਾਸਤੇ ਤੁਸੀਂ ਕਮੈਂਟ ਲਾਜ਼ਮੀ ਕਰਕੇ ਜਾਣਾ ਮੇਰਾ ਭਰਾ, ਠੀਕ ਹੈ ਜੀ। ਓਕੇ ਮੇਰਾ ਭਰਾ।